Sidhu Dairy Farm Mansa ਦੇ ਤੁਹਾਡਾ ਸਭ ਦਾ ਸਵਾਗਤ ਹੈ। ਪਹਿਲਾਂ ਤਾਂ ਬਾਈ ਜੀ, ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰ ਲਿਓ। ਦੂਸਰਾ, ਅੱਜ ਤੁਹਾਨੂੰ ਜੋ ਆਪਾਂ ਦਵਾਈ ਹੈ ਜਿਹੜੀ ਆਪਣੀ ਪੰਜਾਬ ਕੀ ਪੰਜਾਬ ਤੋਂ ਬਾਹਰ ਹਰਿਆਣਾ, ਹਿਮਾਚਲ, ਗੁਜਰਾਤ ਦੇ ਵਿੱਚ ਵੀ ਜਾ ਰਹੀ ਹੈ, ਪਸ਼ੂਆਂ ਦੇ ਪ੍ਰੋਲੈਪਸ ਦੀ ਜਾਂ ਆਪਾਂ ਕਹਿੰਦੇ ਵੀ ਭਾਰ ਪੈਣ ਦੀ ਤੇ ਅਹ, ਪਿੱਛਾ ਦਿਖਾਉਣ ਦੀ ਜਿਹਨੂੰ ਆਪਾਂ ਕਹਿ ਸਕਦੇ ਹੈਗੇ, ਉਹ ਦਵਾਈ ਬਾਰੇ ਦੱਸਣੇ ਵੀ ਉਹ ਦੇਣੀ ਕਿਵੇਂ ਹੈਗੀ, ਦੇਣ ਦਾ ਤਰੀਕਾ ਕੀ ਹੈ। ਪਹਿਲੀ ਗੱਲ ਤਾਂ ਬਾਈ ਜੀ, ਦਵਾਈ ਦਾ ਕੋਈ ਵੀ ਸਾਈਡ ਇਫੈਕਟ ਨਹੀਂ। ਦੂਸਰੀ ਗੱਲ, ਜਿਹੜੀ ਦਵਾਈ ਹੈਗੀ ਇਹ ਇੱਕੋ ਹੀ ਦਵਾਈ ਹੈਗੀ, ਇਹ ਸੂਈ ਹੋਈ ਨੂੰ ਵੀ ਦਿੱਤੀ ਜਾਊਗੀ, ਸੂਣ ਵਾਲੀ ਮੱਝ ਨੂੰ ਵੀ ਦਿੱਤੀ ਜਾਊਗੀ, ਚਾਹੇ ਗਾਂ ਹੋਵੇ, ਚਾਹੇ ਮੱਝ ਹੋਵੇ, ਚਾਹੇ ਅਫਸਰ ਝੋਟੀ ਹੋਵੇ। ਤੇ ਦੇਣ ਦਾ ਤਰੀਕਾ ਇਹਦਾ ਜੀ, ਇਹ ਚੌਵੀ ਘੰਟੇ 'ਚ ਇੱਕ ਵਾਰ ਦਵਾਈ ਦੇਣੀ ਹੈ। ਪਹਿਲੇ ਦਿਨ ਅੱਧਾ ਕਿਲੋ ਤੇ ਦੂਸਰੇ ਦਿਨ ਅੱਧਾ ਕਿਲੋ, ਜਾਣੀ ਕਿ ਸਵੇਰ ਦੇ ਸਕਦਾ ਬੰਦਾ, ਸ਼ਾਮ ਦੇ ਸਕਦਾ, ਦੁਪਹਿਰ ਦੇ ਸਕਦਾ ਹੈ। ਸਿਰਫ ਚੌਵੀ ਘੰਟਿਆਂ ਦੇ ਵਿੱਚ ਇੱਕ ਵਾਰ ਹੀ ਦਵਾਈ ਦੇਣੀ ਹੈ, ਪਹਿਲੇ ਦਿਨ ਅੱਧਾ ਕਿਲੋ ਤੇ ਦੂਸਰੇ ਦਿਨ ਅੱਧਾ ਕਿਲੋ। ਦੋ ਦਿਨ ਅੱਧਾ ਅੱਧਾ ਕਿਲੋ ਦਵਾਈ ਦੇ ਕੇ ਤੀਸਰੇ ਦਿਨ ਬੰਦਾ ਸਾਨੂੰ ਕਾਲ ਕਰੇ। ਤੇ ਚੌਥੀ ਗੱਲ ਹੈਗੀ, ਦਵਾਈ ਨੂੰ ਧੁੱਪੇ ਨਾ ਰੱਖੇ। ਜਿਵੇਂ ਹੁਣ ਅਸੀਂ ਕੋਰੀਅਰ ਭੇਜਦੇ ਹਾਂ ਪੈਕਟਾਂ 'ਚ ਬੰਦ ਕਰਕੇ, ਜਾਂ ਸਾਡੇ ਤੋਂ ਲੈ ਕੇ ਜਾਂਦਾ ਬੰਦਾ ਪੈਕਿੰਗ ਦੇ ਵਿੱਚ, ਦਵਾਈ ਨੂੰ ਧੁੱਪ ਨਹੀਂ ਲੱਗਣੀ ਚਾਹੀਦੀ। ਦਵਾਈ ਨੂੰ ਕਿਸੇ ਖੁੱਲੇ ਬਰਤਨ 'ਚ ਰੱਖੇ। ਜੇ ਗਰਮੀ ਦਾ ਮਹੀਨਾ, ਇਹਨੂੰ ਫਰਿੱਜ 'ਚ ਰੱਖ ਸਕਦਾ, ਫਰਿੱਜ 'ਚ ਇਹਨੂੰ ਦੋ ਸਾਲ ਬਾਅਦ ਵੀ ਬੰਦਾ ਯੂਜ਼ ਕਰ ਸਕਦਾ ਹੈ। ਨਹੀਂ, ਇਹ ਤਿੰਨ ਮਹੀਨਿਆਂ ਬਾਅਦ ਆਪਦਾ ਅਸਰ ਛੱਡ ਜਾਂਦੀ ਹੈਗੀ। ਤੇ ਇੱਕ ਜਦੋਂ ਦਵਾਈ ਦੇਣੀ ਹੈ, ਕਈ ਵਾਰ ਭਰਾ ਗਰਮੀ ਦੇ ਵਿੱਚ ਚਰੀ ਜਾਂ ਬਾਜਰਾ ਪਾਉਂਦੇ ਹੈਗੇ। ਜਦੋਂ ਦਵਾਈ ਆਪਾਂ ਸ਼ੁਰੂ ਕਰਨੀ ਹੈ, ਲਗਭਗ ਦਸ ਪੰਦਰਾਂ ਦਿਨ ਉਹਨਾਂ ਨੂੰ ਚਰੀ ਬਾਜਰਾ ਬੰਦ ਕਰਨਾ ਪਊਗਾ। ਜਾਂ ਜਿਵੇਂ ਹੁਣ ਸਿਆਲ ਦੇ ਵਿੱਚ ਅਚਾਰ ਪਾਉਂਦੇ, ਜਿੰਨਾ ਪਸ਼ੂਆਂ ਨੂੰ ਇਹ ਪ੍ਰੋਬਲਮ ਹੈ, ਦਵਾਈ ਦੇਣ ਤੋਂ ਪਹਿਲਾਂ ਵੀ ਦਸ ਪੰਦਰਾਂ ਦਿਨ ਉਹਨਾਂ ਨੂੰ ਮੱਕੀ ਦਾ ਅਚਾਰ ਬੰਦ ਕਰਨਾ ਪਊਗਾ। ਤੇ ਦੋ ਦਿਨ ਦਵਾਈ ਦੇ ਕੇ ਤੀਸਰੇ ਦਿਨ ਸਾਨੂੰ ਬੰਦਾ ਫੋਨ ਕਰ ਸਕਦਾ ਹੈ। ਦੋ ਦਿਨਾਂ ਦੇ ਵਿੱਚ ਇਹ ਟਾਂਕੇ ਬਘਿਆੜੀ ਲਹਾਂਦੀ ਹੈਗੀ। ਤੇ ਚਾਹੇ ਜੇ ਬਾਹਲਾ ਹੀ ਸੀਰੀਅਸ ਕੇਸ ਹੋਵੇ ਤਾਂ ਤਿੰਨ ਤੋਂ ਚੌਥੇ ਦਿਨ ਨਹੀਂ ਹੁੰਦੇ, ਤਿੰਨ ਦਿਨਾਂ ਦੇ ਵਿੱਚ ਬੰਦ ਕਰ ਦਿੰਦੀ ਹੈ ਭਾਰ। ਤੇ ਜਿਹੜੀ ਇਹ ਇਹਦੀ ਡੋਜ਼ ਹੈਗੀ, ਇਹ ਸ- ਸਾਰੇ ਪਸ਼ੂਆਂ ਦੇ ਸੇਮ ਹੈਗੀ, ਚਾਹੇ ਕੋਈ ਘੱਟ ਭਾਰ ਪੈਂਦਾ ਹੈ, ਚਾਹੇ ਕੋਈ ਜ਼ਿਆਦਾ ਭਾਰ ਪੈਂਦਾ ਹੈ। ਹਾਂ, ਦਵਾਈ ਜ਼ਰੂਰ ਘੱਟ ਵੱਧ ਲੱਗ ਸਕਦੀ ਹੈ। ਕਿਸੇ ਮੱਝ ਨੂੰ ਪੰਜ ਸੌ ਨਾਲ ਵੀ ਆਰਾਮ ਆ ਸਕਦਾ ਹੈ, ਮੱਝ ਜਾਂ ਗਾਂ ਨੂੰ, ਕਿਸੇ ਪਸ਼ੂ ਦੇ ਪੱਚੀ ਸੌ ਦੀ ਵੀ ਲੱਗ ਸਕਦੀ ਹੈ। ਜਿਹੜੇ ਭਰਾ ਨੂੰ ਪੰਜ ਸੌ ਦੀ ਲੋੜ ਹੈ, ਉਹਨੇ ਪੱਚੀ ਸੌ ਦੀ ਕੀ ਕਰਨੀ ਹੈ? ਜਿਨ੍ਹਾਂ ਨੂੰ ਪੱਚੀ ਸੌ ਦੀ ਜ਼ਰੂਰਤ ਹੈ, ਜਿਨ੍ਹਾਂ ਦੇ ਪਸ਼ੂਆਂ ਨੂੰ, ਉਹਨੂੰ ਪੰਜ ਸੌ ਦੀ ਕੰਮ ਨਹੀਂ ਕਰਦੀ। ਹਾਂ, ਜਿਹਨੇ ਰਿਜ਼ਲਟ ਦੇਖਣਾ ਉਹ ਚਾਹੇ ਪੰਜ ਸੌ ਦੀ ਲਿਆ ਸਕਦਾ ਹੈ, ਉਹ ਸਿਰਫ ਬੰਦ ਹੀ ਕਰੂਗੀ ਪੰਜ ਸੌ ਦੀ, ਜਾਣੀ ਕਿ ਉਹਦਾ ਟ੍ਰੀਟਮੈਂਟ ਨਹੀਂ ਕਰਦੀ। ਹਜ਼ਾਰ ਦੀ ਲੱਗ ਸਕਦੀ ਹੈ, ਪੰਦਰਾਂ ਸੌ ਦੀ ਲੱਗ ਸਕਦੀ ਹੈ, ਉਹ ਕੇਸ ਤੇ ਡਿਪੈਂਡ ਹੈਗੀ। ਹਾਂਜੀ ਦੋਸਤੋ, ਸਭ ਦਾ ਧੰਨਵਾਦ।